ਮੰਗਦੀ ਹੋਣੀ ਆ।
What are you talking about?
ਲੈ, ਬੂਟ ਮੰਗਦੀ ਐ। ਬੂਟ ਤਾਂ ਪੁੱਤ ਤੇਰੀ ਮੰਮੀ ਓ ਲੈ ਕੇ ਦਊ ਹੁਣ।
You don't understand.
ਓਏ, ਕਿਉਂ ਤੁੱਕੇ ਜੇ ਮਾਰੀ ਜਾਂਦੀ ਹੈ? ਇਹ ਆਪਣੀ ਗੱਲ ਤਾਂ ਸਮਝਦੀ ਨਹੀਂ। ਆਪੇ ਹੀ ਲੈ ਲੂ ਜਿਹੜਾ ਕੁਛ ਲੈਣਾ ਇਹਨੇ।
ਤੂੰ ਐ ਨਾ ਬੋਲ, ਇਹਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦੇਣੀ ਆ।
ਓਏ, ਹੁਣ ਫਿਰ ਕਿਹੜੀਆਂ ਲੋਰੀਆਂ ਸੁਣਾਈਏ ਇਹਨੂੰ, ਜਦ ਇਹ ਸਾਡੀ ਬੋਲੀ ਓ ਨਹੀਂ ਸਮਝਦੀ? ਕੀ ਦੱਸੀਏ ਸਾਡੇ ਸੱਭਿਆਚਾਰ ਬਾਰੇ, ਸਾਡੇ ਇਤਿਹਾਸ ਬਾਰੇ? ਜੀਤ ਕੁਰੇ, ਅੱਜ ਦੇਵ ਆਪਾਂ ਨੂੰ 5-4 ਸਾਲ ਪਹਿਲਾਂ ਬੁਲਾ ਲੈਂਦਾ, ਇਹਨੂੰ ਘੱਟੋ ਘੱਟ ਆਪਾਂ ਆਪਣੀ ਬੋਲੀ ਤਾਂ ਸਿਖਾ ਲੈਂਦੇ। ਹੁਣ ਤਾਂ ਉਹੀ ਸਿੱਖਦੀ ਆ, ਜੋ ਇਹਨੂੰ ਕੀ ਨਹੀਂ ਸਿਖਾਉਂਦਾ।
ਤੂੰ ਇੰਨਾ ਨਾ ਘਬਰਾ, ਮੈਂ ਨਾ ਜੀਆ ਨੂੰ ਪੰਜਾਬੀ ਸਿਖਾਉਣੀ ਸ਼ੁਰੂ ਕਰਤੀ। ਹੁਣ ਆਪ ਮੈਂ ਜੀਆ ਤੋਂ ਅੰਗਰੇਜ਼ੀ ਸਿੱਖਦੀ ਆ।
ਤੂੰ ਸਿੱਖ ਹੁਣ ਅੰਗਰੇਜ਼ੀ। ਬਈ ਮੈਂ ਤਾਂ ਚੱਲਿਆ ਅੱਜ ਬੁੜਿਆਂ ਦੀ ਮੀਟਿੰਗ ਤੇ, ਉਹਨਾਂ ਨੇ ਅੱਜ ਭਾਰਤ ਦੀ ਆਜ਼ਾਦੀ ਦਾ ਜਸ਼ਨ ਮਨਾਉਣਾ ਹੈ।
ਜਾ ਤੂੰ, ਆਪਾਂ ਤਾਂ ਪਿੰਡ ਰਹਿੰਦਿਆਂ ਕਦੇ ਦੇਖੀ ਨਹੀਂ ਆਜ਼ਾਦੀ।
ਆਪਣੀ ਵਾਰੀ ਆ ਗਈ।
ਜੀਆ, ਓ ਜੀਆ ਪੁੱਤ, ਆ ਜਾ, ਆਪਾਂ ਪੰਜਾਬੀ ਸਿੱਖੀਏ। ਆ ਜਾ ਪੁੱਤ। ਹਾਂ, ਕੱਲ ਆਪਾਂ ਪੱਪਾ ਪੈਰ ਸਿੱਖਿਆ ਸੀ, ਹੈਨਾ?
ਧਿਆਨ ਨਾਲ, ਧਿਆਨ।
ਅੱਜ ਆਪਾਂ ਅਗਲਾ ਲਫ਼ਜ਼ ਸਿੱਖਦੇ ਆਂ, ਫੱਫਾ ਫੁੱਫੜ। ਕਹਿ, ਫੱਫਾ ਫੁੱਫੜ।
ਫੁੜਫੜ।
ਫੁੜਫੁੜ ਨਹੀਂ ਪੁੱਤ, ਫੁੱਫੜ ਹੁੰਦਾ ਹੈ।
Jia, what time did you get home?
Mom, I was a little bit late. Grandpa ਆਇਆ ਨਹੀਂ ਸੀ।
ਆ ਸੁਣ ਲਾ ਮਾਤਾ, ਕੁੜੀ ਅੱਜ ਆਪ ਤੁਰ ਕੇ ਆਈ ਐ। ਨਾ ਤੁਹਾਨੂੰ ਇਸ ਕਰਕੇ ਤਾਂ ਨਹੀਂ ਵੀਜ਼ਾ ਦਵਾਇਆ ਵੀ ਤੁਸੀਂ ਸਾਡੀ ਕੋਈ ਹੈਲਪ ਹੀ ਨਾ ਕਰੋ।
Mom, why are you yelling at Grandma?
Jia, go inside.
ਪੁੱਤ, ਅੱਗੇ ਤਾਂ ਤੇਰਾ ਡੈਡੀ ਪਹਿਲਾਂ ਹੀ ਜਾ ਖੜਦਾ ਸੀ ਬੱਸ ਸਟਾਪ ਤੇ, ਅੱਜ ਆ ਗੱਲਾਂ ਕਰਦੇ ਕਰਦੇ ਹੀ ਲੇਟ ਹੋ ਗਏ।
ਤੁਹਾਨੂੰ ਵੀ ਉਹੀ ਟਾਈਮ ਮਿਲਿਆ ਸੀ ਚੁਗਲੀਆਂ ਕਰਨ ਨੂੰ। ਤੁਹਾਨੂੰ ਕੀ ਪਰਵਾਹ ਹੈ ਜੀ ਇਹਦੀ?
ਜੱਸੀ, ਕੀ ਗੱਲ ਹੋਈ ਆ? ਮੈਂ ਜਦੋਂ ਵੀ ਘਰੇ ਆਉਣਾ, ਤੂੰ ਅਪਸੈਟ ਹੀ ਹੁੰਨੀ।
ਆਪਣੀ ਮਾਤਾ ਸ਼੍ਰੀ ਤੋਂ ਹੀ ਪੁੱਛ ਲੈ।
ਉਹ ਤੂੰ ਹੀ ਦੱਸ ਦੇ।
ਅੱਜ ਜੀਆ ਨੂੰ ਬੱਸ ਸਟਾਪ ਤੋਂ ਕੋਈ ਲੈਣ ਨਹੀਂ ਗਿਆ। ਨਾ ਫਿਰ ਸਾਨੂੰ ਕੀ ਲੋੜ ਪਈ ਸੀ ਵਾਧੂ ਦੇ ਟੈਕਸ ਭਰ ਭਰ ਕੇ ਇਹਨਾਂ ਦੇ ਵੀਜ਼ੇ ਲਵਾਉਣ ਦੀ?
ਵੀਜ਼ਾ, ਵੀਜ਼ਾ, ਯਾਰ ਹੱਦ ਹੋ ਗਈ। ਤੂੰ ਹਰ ਗੱਲ ਨੂੰ ਵੀਜ਼ੇ ਨਾਲ ਨਾ ਜੋੜਿਆ ਕਰ। ਜਿਵੇਂ ਹੋਰ ਲੋਕਾਂ ਨੇ ਆਪਣੇ ਮਾਪਿਓ ਸੱਦੇ ਨੇ ਬੱਚਿਆਂ ਦੀ ਟੇਕ ਕੇਅਰ ਕਰਨ ਲਈ, ਇਦਾਂ ਹੀ ਆਪਾਂ ਬੁਲਾਏ ਨੇ। ਇਹ ਤਾਂ ਹੁਣ ਨਵੇਂ ਆਏ ਨੇ, ਇਹਦੇ 'ਚ ਇਹਨਾਂ ਦਾ ਕੀ ਕਸੂਰ? ਇਹ ਗੱਲ ਆਪਾਂ ਨੂੰ ਸਮਝਣੀ ਚਾਹੀਦੀ ਆ।
ਤੁਸੀਂ ਤਾਂ ਮੇਰੇ 'ਚ ਹੀ ਕਸੂਰ ਕੱਢਣਾ।
ਇਹ ਗੱਲ ਨਹੀਂ, ਮੈਨੂੰ ਘਰ 'ਚ ਕਲੇਸ਼ ਨਹੀਂ ਚੰਗਾ ਲੱਗਦਾ। ਪਹਿਲਾਂ ਹੀ ਬਥੇਰੀ ਜੌਬ ਤੇ ਟੈਨਸ਼ਨ ਰਹਿੰਦੀ ਹੈ।
ਚਲੋ ਛੱਡੋ, you know ਆਪਾਂ ਪਾਰਟੀ ਤੇ ਵੀ ਜਾਣਾ। ਚਲੋ ਪਹਿਲਾਂ ਥੋੜੀ ਸ਼ਾਪਿੰਗ ਕਰ ਆਈਏ।
ਇੱਕ ਤਾਂ ਇਹਦੀ ਸ਼ਾਪਿੰਗ ਨਹੀਂ ਮੁੱਕਦੀ, ਹਰ ਪਾਰਟੀ ਤੇ ਨਵਾਂ ਸੂਟ ਚਾਹੀਦਾ। ਹੁਣ ਜਾਣਾ ਤਾਂ ਪੈਣਾ ਹੀ ਆ।
ਮਾਂ, ਚੱਲ ਤੂੰ ਵੀ ਸਾਡੇ ਨਾਲ ਹੀ।
ਚੰਗਾ ਪੁੱਤ, ਮੈਂ ਕੋਟੀ ਚੱਕ ਲਿਆਵਾਂ।
ਉਹ ਮਾਂ, ਰਹਿਣ ਦੇ ਕੋਟੀ ਨੂੰ, ਮੌਸਮ ਵਧੀਆ ਅੱਜ ਬਾਹਰ।
ਨਹੀਂ ਪੁੱਤ, ਕੈਨੇਡਾ ਦੇ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਵਿਗੜ ਜਵੇ।
ਮੇਰੀ ਗੱਲ ਸੁਣ ਲਓ ਧਿਆਨ ਨਾਲ, ਜੇ ਇਹਨੂੰ ਲੈ ਕੇ ਜਾਣਾ ਹੈ, ਫਿਰ ਮੈਂ ਨਹੀਂ ਜਾਣਾ।
ਹੱਦ ਹੋ ਗਈ ਯਾਰ, ਤੂੰ ਮਾਂ ਨੂੰ ਗੋਦੀ 'ਚ ਬਿਠਾਉਣਾ? ਉਹ ਜਿੱਥੇ ਆਪਾਂ ਘੁੰਮਾਂਗੇ ਉੱਥੇ ਮਾਂ ਘੁੰਮ ਲਵੇਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦੇ 'ਚ ਇਤਰਾਜ਼ ਵਾਲੀ ਕਿਹੜੀ ਗੱਲ ਆ?
ਟੂ ਮੱਚ ਸਪੀਕਦੀ ਆ। ਇੱਕ ਦਿਨ ਮੈਂ ਇਹਦੀਆਂ ਗੱਲਾਂ ਸੁਣਦੀ ਸੁਣਦੀ ਰੈੱਡ ਲਾਈਟਾਂ ਕ੍ਰਾਸ ਕਰ ਗਈ।
ਵੀ ਸਟੀਅਰਿੰਗ ਤੇਰੇ ਹੱਥਾਂ 'ਚ ਸੀ ਜਾਂ ਮਾਂ ਦੇ ਹੱਥਾਂ 'ਚ ਸੀ?
ਜਦੋਂ ਉੱਚੀ ਉੱਚੀ ਬੋਲਦੀ ਐ, ਫਿਰ ਬੰਦਾ ਤਾਂ ਡਿਸਟਰੈਕਟ ਹੋ ਹੀ ਜਾਂਦਾ ਹੈ।
ਮੈਂ ਕਹਤਾ ਜਾਣ ਨੂੰ, ਮਾਂ ਨੂੰ ਜਾਂਦੇ ਜਾਂਦੇ ਗੁਰਦੁਆਰੇ ਲਾਵਾਂ ਲਾ ਲਾ ਦਿਆਂਗੇ, ਨਾਲੇ ਮੱਥਾ ਟੇਕ ਲੂ, ਨਾਲੇ ਲੰਗਰ ਛਕ ਲੂ।
ਵੇ ਦੇਵ, ਵੇ ਮੈਂ ਹੁਣ ਲੰਗਰ ਜੋਗੀ ਹੋ ਰਹਿ ਗਈ, ਮੈਂ ਨਹੀਂ ਜਾਣਾ ਤੁਹਾਡੇ ਨਾਲ, ਤੁਸੀਂ ਓ ਜਾਓ।
ਲੈ ਹੋਰ ਸੁਣ ਲਓ, ਅੱਗੇ ਰੋਜ਼ ਗੁਰਦੁਆਰੇ ਦਾ ਰੌਲਾ ਰਹਿੰਦਾ ਹੈ। ਕਦੇ ਕਹੂਗੀ ਅੱਜ ਟਿਊਜ਼ਡੇ ਐ, ਕੜੀ ਚੌਲ ਬਣੇ ਹੋਣਗੇ, ਅੱਜ ਸੈਟਰਡੇ ਆ, ਖੀਰ ਬਣੀ ਹੋਊ, ਫਿਰ ਖਾ ਕੇ ਆਉਂਦੀ ਹੀ ਲੱਗ ਜੋ ਗੱਡੀ ਚ ਮਾਰਨ ਘਰਾੜੇ।
ਨਹੀਂ, ਮੈਂ ਕਦੋਂ ਪਾਉਣੀ ਆ ਪੁਆੜੇ?
ਉਹ ਮਾਂ, ਘਰਾੜਿਆਂ ਦੀ ਕੋਈ ਗੱਲ ਨਹੀਂ ਹੋਈ ਪੁਆੜਿਆਂ ਦੀ, ਤੂੰ ਅੰਦਰ ਚੱਲ। ਜੱਸੀ, ਭਲਾ ਆਪਾਂ ਚੰਗੇ ਲੱਗਦੇ ਆ ਸਿਆਣੇ ਬਣੇ ਬੰਦੇ ਦੀ ਬੇਇੱਜ਼ਤੀ ਕਰਦੇ? ਹੁਣ ਇਹਨਾਂ ਦਾ ਆਪਣੇ ਤੋਂ ਬਿਨਾਂ ਹੋਰ ਹੈ ਵੀ ਕੌਣ? ਤੂੰ ਥੋੜਾ ਸ਼ਾਂਤ ਰਿਹਾ ਕਰ।
ਇਹ ਲੈਸਨ ਜਾ ਕੇ ਤਾਂ ਉਹਦੀ ਮਾਂ ਨੂੰ ਪੜਾਇਆ ਕਰ।
ਚੰਗਾ, ਰਹਿਣ ਦੇ ਮਾਂ ਨੂੰ, ਤੂੰ ਕੱਲੀ ਘੁੰਮ, ਤੇਰਾ ਹੋਵੇ ਚਾਅ ਪੂਰਾ। ਡੋਰ ਟੁੱਟਦੀ ਵੇਖ ਕੇ ਰਿਸ਼ਤਿਆਂ ਦੀ, ਹੋਈ ਮਮਤਾ ਵੀ ਅੱਜ ਉਦਾਸ ਲੋਕੋ, ਕਰਕੇ ਪਾਰ ਜੋ ਸੱਤ ਸਮੁੰਦਰਾਂ ਨੂੰ, ਜਿਹੜੀ ਆਈ ਸੀ ਆਪਣਿਆਂ ਪਾਸ ਲੋਕੋ।
ਜੀਤਪੁਰੇ, ਉਹ ਜੀਤਪੁਰੇ, ਸੁੱਖ ਹੈ? ਆ ਮੁੰਡਾ ਤੇ ਬਹੂ ਨਿਕਲੇ ਸੀ ਬਾਹਰ, ਮੈਨੂੰ ਤਾਂ ਬੁਲਾਇਆ ਤੱਕ ਨਹੀਂ।
ਤੈਨੂੰ ਤਾਂ ਪਤਾ ਹੀ ਆ, ਆਪਣੀ ਜੱਸੀ ਦਾ ਸੁਭਾਅ ਥੋੜਾ ਗਰਮ ਆ।
ਜੇ ਜੱਸੀ ਦਾ ਸੁਭਾਅ ਗਰਮ ਹੈ, ਇਹਦਾ ਮਤਲਬ ਇਹ ਥੋੜ੍ਹਾ ਹੈ।
ਇਹੋ ਜਿਹਾ ਕੁਛ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ ਹੈ, ਨਾਲੇ ਤੈਨੂੰ ਪਤਾ ਹੀ ਆ, ਸਿਆਣੇ ਕਹਿੰਦੇ ਨੇ ਜਿੱਥੇ ਦੋ ਭਾਂਡੇ ਹੋਣਗੇ ਖੜਕਣਗੇ ਵੀ।
ਉਹ ਜੇ ਭਾਂਡੇ ਇਦਾਂ ਹੀ ਖੜਕਦੇ ਰਹੇ, ਚਿੱਬ ਤੇਰੇ 'ਚ ਪੈਣੇ ਨੇ।
ਤੂੰ ਇੰਨਾ ਨਾ ਘਬਰਾ, ਇਹੋ ਜਿਹਾ ਕੁਛ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ ਹੈ।
ਕਦੋਂ ਆਏ ਦੋਵੇਂ? ਕੀ
ਤੂੰ ਦੱਸ, ਤੇਰਾ ਆਜ਼ਾਦੀ ਦਾ ਪ੍ਰੋਗਰਾਮ ਕਿਵੇਂ ਰਿਹਾ?
ਬਹੁਤ ਵਧੀਆ। ਭਾਈ ਕੌਂਸਲੇਟ ਕਹਿੰਦਾ ਸੀ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਫੌਜੀ ਤਾਕਤ ਬਣਨ ਜਾ ਰਿਹਾ। ਇਹਦਾ ਕਮਾਲ ਹੀ ਹੋ ਗਈ।
ਨਾ ਤੈਨੂੰ ਇੰਨਾ ਚਾਅ ਕਿਉਂ ਚੜਿਆ ਆ? ਗਰੀਬ ਲੋਕਾਂ ਨੇ ਬੰਬ ਥੋੜੋ ਖਾਣੇ ਨੇ, ਇਹਨਾਂ ਕੋਲ ਤਾਂ ਰੁੱਖੀ ਮਿੱਸੀ ਖਾਣ ਲਈ ਗੰਢੇ ਤੱਕ ਨਹੀਂ ਅਫੋਰਡ ਹੁੰਦੇ।
ਉਹ ਕੀ ਕਿਹਾ ਜੀਤਪੁਰੇ? ਆਹ ਅੰਗਰੇਜ਼ੀ 'ਚ ਕੀ ਕਿਹਾ? ਗੰਢੇ ਤੱਕ ਨਹੀਂ ਜੋੜ ਹੁੰਦੇ। ਉਹ ਕਈ ਵਾਰ ਤਾਂ ਗੰਢੇ ਹੀ ਗਰੀਬ ਲੋਕਾਂ ਦਾ ਕਚੂੰਬੜ ਕੱਢ ਦਿੰਦੇ ਨੇ।
ਜੋੜ ਨਹੀਂ, ਅਫੋਰਡ ਕਿਹਾ। ਹੁਣ ਥੋੜੀ ਬਹੁਤੀ ਅੰਗਰੇਜ਼ੀ ਤੂੰ ਵੀ ਸਿੱਖ ਲਾ।
ਤੇਥੋਂ ਹੀ ਸਿੱਖੂ ਹੁਣ ਮਾਸਟਰਨੀ ਜੀ, ਤੇਰੇ ਕੋਲੋਂ ਸਿੱਖੂ।
ਕੀ ਕਹਿਣਾ?
ਅਜੇ ਤਾਂ ਤੂੰ ਜੀਆ ਨੂੰ ਨਹੀਂ ਸੁਣਿਆ, ਕਿੰਨੇ ਲਫ਼ਜ਼ ਬੋਲਦੀ ਆ ਪੰਜਾਬੀ ਦੇ।
ਕੀ ਆ? ਬੋਲੋ ਮੈਂ ਆਪ ਕਰਦਾ ਜੱਸੀ ਨਾਲ ਗੱਲ।
ਅੱਛਾ, ਉਹ ਜੀਆ, ਉਹ ਜੀਆ ਪੁੱਤ।
ਹਾਂ।
Grandpa, ਤੁਸੀਂ ਮੈਨੂੰ ਮੰਗਦੇ ਹੋ?
ਉਹ ਪੁੱਤ, ਤੂੰ ਤਾਂ ਅਜੇ ਛੋਟੀ ਐ, ਅਜੇ ਨਹੀਂ ਤੈਨੂੰ ਮੰਗਣਾ। ਅਜੀਤ ਕੁਰੇ, ਓਏ ਆਹ ਪੰਜਾਬੀ ਸਿਖਾਉਣ ਲੱਗੀ ਕੁੜੀ ਨੂੰ?
ਉਹ ਇਹ ਤਾਂ ਆਪਣੀ ਫਰੈਂਡ ਤੋਂ ਸਿੱਖ ਕੇ ਆਈ ਆ, ਸਿੱਖ ਤਾਂ ਲੈਣ ਦੇ, ਕਰੈਕਟ ਵੀ ਕਰ ਦਾਂਗੇ। ਆਈ ਲਵ you ਜੀਆ।
ਅਜੀਤ ਕੁਰੇ, ਆ ਜਿਹੜਾ ਜੀਆ ਕੋਲ ਨੂੰ ਹੋ ਕੇ ਬੋਲਦੀ ਆ, ਮੇਰੇ ਕੋਲ ਨੂੰ ਆ ਕੇ ਬੋਲੀ ਆ।
ਹਾਂ, ਅੰਗਰੇਜ਼ੀ ਤਾਂ ਤੈਨੂੰ ਵੀ ਬਥੇਰੀ ਸਮਝ ਆ ਗਈ।
Jia, did you finish your homework?
Not yet, Mom.
ਮਾਤਾ, ਤੁਸੀਂ ਆਪ ਤਾਂ ਕੁਝ ਕਰਨਾ ਨਹੀਂ, ਜੀਆ ਨੂੰ ਤਾਂ ਪੜ੍ਹ ਲੈਣ ਦਿਆ ਕਰੋ।
ਜੱਸੀ ਪੁੱਤਰ।
ਡੈਡੀ, ਤੁਸੀਂ ਚੁੱਪ ਰਹੋ, ਮੈਂ ਕਰਦਾ ਗੱਲ। ਨਾ ਜੱਸੀ, ਵੀ ਤੂੰ ਪੜ੍ਹਾ ਲਿਆ ਕਰ ਜੀਆ ਨੂੰ।
ਸਾਰਾ ਕੁਝ ਮੈਂ ਹੀ ਕਰਿਆ ਕਰਾਂ, ਘਰੇ ਵੀ ਤੇ ਬਾਹਰ ਵੀ। ਇਹ ਨਾ ਕੁਝ ਕਰਨ ਤੇ ਤੂੰ ਆਪਣਾ ਪੈਗ ਲਾ ਲਿਆ ਕਰ।
ਅੱਛਾ।
ਮੈਂ ਹਰ ਰੋਜ਼ ਓਵਰ ਟਾਈਮ ਲਾ ਕੇ ਆਉਂਦੀ ਆ, ਘਰੇ ਆਉਣ ਤੱਕ ਬੁਰਾ ਹਾਲ ਹੋ ਜਾਂਦਾ ਹੈ।
ਤੇ ਨਾ ਲਾਇਆ ਕਰ ਓਵਰ ਟਾਈਮ।
ਘਰ ਦੇ ਮੌਰਗੇਜ ਤੇ ਬਾਕੀ ਦੇ ਖਰਚੇ ਕਿੱਥੋਂ ਚੱਲਣਗੇ? ਤੇਰੀ ਅੱਧੀ ਕਮਾਈ ਤਾਂ ਦਾਰੂ ਤੇ ਚੱਲ ਜਾਂਦੀ ਹੈ।
ਉਹ ਤੂੰ ਚੁੱਪ ਕਰਦੀ ਆ ਕਿ ਨਹੀਂ? ਅੱਗੇ ਅੱਗੇ ਵਧੀ ਜਾਂਦੀ ਤੂੰ।
ਤੂੰ ਹੁਣ ਮੈਨੂੰ ਧਮਕੀਆਂ ਵੀ ਦੇਣ ਲੱਗ ਪਿਆ? ਮਾਂ ਪਿਓ ਆਉਣ ਦਾ ਇਹੀ ਅਸਰ ਹੋਇਆ ਤੇਰੇ ਤੇ।
ਉਹ ਦੇ ਪੁੱਤ, ਉਹ ਗੱਲ ਥੋੜੀ ਸਮਝ ਨਾ ਕਰੋ, ਪਰਿਵਾਰ ਦਾ ਮਸਲਾ।
ਉਹ ਡੈਡੀ, ਤੁਹਾਨੂੰ ਨਹੀਂ ਪਤਾ, ਇਹਦਾ ਦਿਮਾਗ ਕੁਝ ਜ਼ਿਆਦਾ ਹੀ ਖਰਾਬ ਹੋਇਆ ਇਹਦਾ।
ਮੇਰਾ ਹੁਣ ਦਿਮਾਗ ਵੀ ਖਰਾਬ ਲੱਗਣ ਲੱਗ ਪਿਆ? ਇਹ ਆਸ ਨਹੀਂ ਸੀ ਤੇਥੋਂ।
ਤੂੰ ਹੁਣ ਐਂ ਬੋਲੇਗੀ, ਤੂੰ ਕੱਢੇਂਗੀ ਮੇਰੇ ਮਾਪਿਆਂ ਨੂੰ ਬਾਹਰ?
ਇਸ ਘਰ ਦੇ ਵਿੱਚ ਹੁਣ ਇਹ ਨਹੀਂ ਰਹਿਣਗੇ।
ਓਏ ਪੁੱਤਰੋ, ਇਹ ਕੀ ਕਹਿ ਰਹੇ ਹੋ? ਉਹ ਜਦੋਂ ਤੁਸੀਂ ਘਰ ਲੈਣਾ ਸੀ, ਅਸੀਂ ਤਾਂ ਤੁਹਾਡੇ ਕਹਿਣ ਤੇ ਆਪਣੀ ਸਾਰੀ ਜ਼ਮੀਨ ਵੀ ਵੇਚ ਦਿੱਤੀ। ਉਹ ਆਉਣ ਲੱਗਿਆ ਨੇ ਘਰ ਵੀ ਵੇਚ ਦਿੱਤਾ। ਬਥੇਰਾ ਕਿਹਾ ਤੇਰੀ ਮਾਂ ਨੇ, ਘਰ ਨਾ ਵੇਚ, ਘਰ ਨਾ ਵੇਚ, ਪਰ ਮੈਂ ਪੁੱਤਰ ਮੋਹ ਚ ਉਹਦੀ ਇੱਕ ਨਹੀਂ ਸੁਣੀ। ਭਾਈ ਹੁਣ ਤੁਸੀਂ ਸਾਨੂੰ ਇਸ ਘਰ ਚੋਂ ਵੀ ਕੱਢਣ ਲੱਗੇ ਹੋ?
ਯੈਸ, ਤੁਹਾਡੇ ਆਉਣ ਤੋਂ ਬਾਅਦ ਹੀ ਇਸ ਘਰ ਦਾ ਮਾਹੌਲ ਖਰਾਬ ਹੋਇਆ ਹੈ। Dev, take your decision right now. Do you want to stay with me or you want to go with your parents?
Mom dad ਨੇ ਘਰ ਲੈਣ ਚ ਪੂਰੀ ਹੈਲਪ ਕੀਤੀ ਆ, ਤੂੰ ਨਿਕਲ ਇਸ ਘਰ ਚੋਂ ਬਾਹਰ, ਚੱਲ।
I am going to call the police. I am going to call.
Jassi, Jassi, don't call the police.
ਜੀਤ ਕੁਰੇ, ਆਹ ਤਾਂ ਹੱਦ ਹੀ ਹੋ ਗਈ। ਹੁਣ ਨਹੀਂ ਆਪਾਂ ਰਹਿਣਾ।
ਭੁੱਲ ਗਿਆ ਮੈਂ।
ਤੂੰ ਗੱਲ ਨੂੰ ਇੰਨੀ ਨਾ ਵਧਾ।
ਓਏ ਹੁਣ ਨਾ ਰੋਕੀ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ। ਏਦਾਂ ਨਹੀਂ ਕੱਟੀ ਜਾਣੀ ਜ਼ਿੰਦਗੀ। ਦੇਵ, ਓ ਦੇਵ।
ਹਾਂਜੀ ਡੈਡੀ ਜੀ।
ਓਏ ਪੁੱਤਰਾ, ਸਾਨੂੰ ਤਾਂ ਐਂ ਲੱਗਦਾ ਸੀ ਕਿ ਸਾਡੇ ਉੱਧਰ ਪਿੰਡਾਂ ਦੇ ਵਿੱਚ ਹੀ ਰਿਸ਼ਤਿਆਂ ਦੀ ਕਦਰ ਕਰਦੇ, ਪਰ ਇੱਥੇ ਆ ਕੇ ਤਾਂ ਮੇਰਾ ਸਾਰਾ ਹੀ ਭਰਮ ਭੁਲੇਖਾ ਦੂਰ ਹੋ ਗਿਆ। ਓਏ ਅਸੀਂ ਤੇਰੇ ਲਈ ਕੀ ਨਹੀਂ ਕੀਤਾ, ਸਭ ਕੁਝ ਦਾਅ ਤੇ ਲਾ ਦਿੱਤਾ। ਅਸੀਂ ਹੁਣ ਵੀ ਨਹੀਂ ਚਾਹੁੰਦੇ ਸਾਡੀ ਖਾਤਰ ਤੁਹਾਡਾ ਪਰਿਵਾਰ ਟੁੱਟੇ। ਅਸੀਂ ਆਪ ਹੀ ਰਹਿ ਲਵਾਂਗੇ ਕਿਤੇ ਬੇਸਮੈਂਟ, ਜੋ ਕੰਮ ਮਿਲਿਆ ਕਰ ਲਵਾਂਗੇ, ਪਰ ਤੇਰੇ ਅੱਗੇ ਹੱਥ ਨਹੀਂ ਅੱਡਾਂਗੇ। ਓਏ ਅਸੀਂ ਤਾਂ ਬੜੇ ਚਾਵਾਂ ਨਾਲ ਆਏ ਸੀ ਕਿ ਆ ਬੁਢਾਪਾ ਬੱਚਿਆਂ ਦੇ ਲਾਡ ਪਿਆਰ ਵਿੱਚ ਗੁਜ਼ਰ ਜਾਏਗਾ, ਪਰ ਇੱਥੇ ਤਾਂ ਹਰ ਰਿਸ਼ਤੇ ਨੂੰ ਡਾਲਰਾਂ ਨਾਲ ਤੋਲਿਆ ਜਾਂਦਾ। ਹੁਣ ਨਹੀਂ ਰਹਿਣਾ ਅਸੀਂ ਇੱਥੇ। ਤੇਰਾ ਸਾਡਾ ਰਿਸ਼ਤਾ ਖਤਮ।
ਡੈਡੀ ਜੀ।
ਬਸ ਬਸ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਜਿੰਨੇ ਵੀ ਕਲਾਕਾਰ ਨੇ ਜੀ, ਉਹਨਾਂ ਦਾ ਜਾਣ ਪਹਿਚਾਣ ਕਰਾ ਦਈਏ। Thank you.
ਇਸ ਤੋਂ ਬਾਅਦ ਮੁਸ਼ਾਇਰਾ ਹੋਏਗਾ, ਕਵੀ ਦਰਬਾਰ ਹੋਏਗਾ। ਸਾਰਿਆਂ ਨੂੰ ਬੇਨਤੀ ਹੈ ਕਿ ਆਰਾਮ ਨਾਲ ਬੈਠ ਕੇ ਆਪਾਂ ਪਿਆਰ ਨਾਲ ਹੁਣ ਕਵੀ ਦਰਬਾਰ ਤੇ ਮੁਸ਼ਾਇਰਾ ਸੁਣੀਏ। 1 ਘੰਟਾ ਹੈਗਾ।
ਪ੍ਰੀਤ, ਪ੍ਰੀਤ ਹੈਗੇ ਇੱਥੇ? ਪ੍ਰੀਤ?
ਚਲੋ ਜੀ, ਬਹੁਤਾ ਤੁਹਾਡਾ ਫਿਰ ਟਾਈਮ ਨਹੀਂ ਲੈਂਦੇ, ਇਸ ਕਰਕੇ ਅਸੀਂ, ਬਲਤੇਜ ਆ ਜਾਓ ਯਾਰ, ਸਾਰੇ ਆ ਜਾਓ। ਕਰਮਜੀਤ ਆ ਜਾਓ, ਸਾਰੇ ਆ ਜਾਓ। ਉੱਧਰ ਨੂੰ ਹੋ ਜਾਓ ਥੋੜ੍ਹਾ ਜਿਹਾ ਉੱਧਰ ਨੂੰ। ਜੀ, ਉੱਦਾਂ ਤਾਂ ਚਲੋ ਪਤਾ ਜਿਹੋ ਜਿਹਾ ਮਾਹੌਲ ਹੁੰਦਾ ਵੀ ਜੇ ਤੁਹਾਨੂੰ ਚੰਗਾ ਲੱਗਿਆ ਜੀ ਨਾਟਕ, ਫਿਰ ਇੱਕ ਵਾਰੀ ਸਾਡੇ ਕਲਾਕਾਰਾਂ ਲਈ ਜ਼ੋਰਦਾਰ ਤਾੜੀਆਂ ਕੀ। ਇਹ ਜਿਹੜਾ ਨੁੱਕੜ ਨਾਟਕ ਅਸੀਂ ਪਹਿਲਾਂ ਖੇਡਿਆ ਸੀ ਵੱਖਰੇ ਰੰਗ ਕੈਨੇਡਾ ਦੇ, ਇਹਦੇ ਅਸੀਂ ਪਿਛਲੇ ਸਾਲ 14 ਸ਼ੋਅ ਕੀਤੇ ਸੀ। ਨੁੱਕੜ ਨਾਟਕ ਹੁੰਦਾ ਕਿ ਜਿਹੋ ਜਿਹਾ ਕੋਈ ਇਸ਼ੂ ਚੱਲਦਾ ਹੈ, ਜਿਵੇਂ ਚਮਕੀਲੇ ਦੀ ਮੂਵੀ ਦਾ ਚੱਲਦਾ ਸੀ, ਕਿਸਾਨਾਂ ਦਾ ਘੋਲ ਚੱਲਦਾ ਸੀ, ਸਾਨੂੰ ਕਈ ਥਾਵਾਂ ਤੇ ਤਾਂ 800-800 ਆਦਮੀ, ਮਤਲਬ ਜਿੱਥੇ ਆਮ ਲੋਕ ਬੈਠੇ ਉੱਥੇ ਅਸੀਂ ਕਰਿਆ, 14 ਸ਼ੋਅ ਕਰੇ, ਹਜ਼ਾਰਾਂ ਲੋਕਾਂ ਤੱਕ ਸਾਨੂੰ ਰੀਚ ਕਰਨ ਦਾ ਮੌਕਾ ਮਿਲਦਾ। ਹਰ ਥਾਂ ਤੇ ਇੰਨਾ ਰਿਸਪੌਂਸ ਮਿਲਿਆ, ਤੁਸੀਂ ਬਲੀਵ ਨਹੀਂ ਕਰਨਾ ਕਿ ਲੋਕ 50-50 ਡਾਲਰ, 20-20 ਡਾਲਰ, 100-100 ਡਾਲਰ ਲੈ ਕੇ ਕਲਾਕਾਰਾਂ ਨੂੰ ਫੜਾਉਣ ਲੱਗ ਜਾਂਦੇ ਸੀ। ਕਈ ਵਾਰੀ ਸਾਨੂੰ ਟਿਕਟ ਵੇਚਣੀ ਔਖੀ ਹੋ ਜਾਂਦੀ ਆ, ਪਰ ਲੋਕਾਂ ਵੱਲੋਂ ਸਾਨੂੰ ਇਹਨਾਂ ਨਾਟਕਾਂ ਦਾ ਬਹੁਤ ਰਿਸਪੌਂਸ ਮਿਲਿਆ। ਪਿਛਲੇ 13-14 ਸਾਲਾਂ ਤੋਂ ਅਸੀਂ ਨੁੱਕੜ ਨਾਟਕ ਹੀ ਖੇਡਦੇ ਹਾਂ। ਸਾਡੀ ਟੀਮ ਬੜੀ ਵਧੀਆ ਜੀ, ਸਾਰੇ ਬਹੁਤ ਕਮਿਟਡ ਨੇ।
ਹਾਂਜੀ, ਮੈਂ ਹੁਣ ਮੰਚ ਤੇ ਸਾਰੇ ਕਲਾਕਾਰ ਮੌਜੂਦ ਨੇ, ਮੈਂ ਇੱਕ ਇੱਕ ਕਰਕੇ ਇੰਟਰੋਡਿਊਸ ਕਰ ਦਿੰਦਾ। ਆ ਜਾਓ। ਨਾਹਰ ਸਿੰਘ ਔਜਲਾ ਜੀ ਪਿਛਲੇ 30 ਸਾਲਾਂ ਤੋਂ ਕੈਨੇਡਾ ਵਿੱਚ ਰੰਗਮੰਚ ਨਾਲ ਜੁੜੇ ਹੋਏ ਹਨ। ਇਹਨਾਂ ਦਾ ਗਰੁੱਪ ਦਾ ਨਾਂ ਹੈ ਚੇਤਨਾ ਕਲਚਰਲ ਸੈਂਟਰ ਟੋਰਾਂਟੋ। ਇਹਨਾਂ ਦੇ ਨਾਟਕ ਪੰਜਾਬ ਵਿੱਚ ਵੀ ਖੇਡੇ ਜਾਂਦੇ ਹਨ, ਜਿਵੇਂ ਸੁਪਰ ਵੀਜ਼ਾ ਅਤੇ ਅੱਜ ਕੱਲ੍ਹ ਕੈਨੇਡਾ ਦਾ ਲੱਡੂ ਲੱਖਾ ਲਹਿਰਾਂ ਦੀ ਟੀਮ ਵੱਲੋਂ ਖੇਡਿਆ ਜਾ ਰਿਹਾ ਹੈ। ਹਾਂਜੀ, ਲੱਖਾ ਲਹਿਰੀਆ ਦੀ ਟੀਮ ਵੱਲੋਂ ਖੇਡਿਆ ਜਾ ਰਿਹਾ ਹੈ। ਨਾਟਕਾਂ ਦੀਆਂ ਦੋ ਕਿਤਾਬਾਂ ਹਨ, ਡਾਲਰਾਂ ਦੀ ਦੌੜ ਤੇ ਹੋਰ ਨਾਟਕ, ਸੁਪਰ ਵੀਜ਼ਾ ਤੇ ਹੋਰ ਨਾਟਕ। ਅੱਗੇ ਅਵਤਾਰ ਕੌਰ ਔਜਲਾ ਜੀ, ਇਹਨਾਂ ਨੇ ਗੁਰਸ਼ਰਨ ਭਾਜੀ ਦੀ ਟੀਮ 'ਚ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ 'ਚ ਨਾਟਕ ਖੇਡੇ ਹਨ। ਇਹ ਸਨ 2000 'ਚ ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਪਹਿਲੀ ਸਾਊਥ ਏਸ਼ੀਅਨ ਔਰਤ ਇਸ ਸ਼ਹਿਰ ਦੀ ਪਹਿਲੀ ਸਿਟੀ ਕਾਉਂਸਲਰ ਚੁਣੀ ਗਈ ਹੈ। ਬਰੈਂਪਟਨ 'ਚ ਇਹਨਾਂ ਦੇ ਨਾਂ ਤੇ ਸਟਰੀਟ ਦਾ ਨਾਮ ਹੀ ਰੱਖਿਆ ਜਾ ਰਿਹਾ ਹੈ। ਅਵਤਾਰ ਔਜਲਾ ਪਿਛਲੇ 30 ਸਾਲਾਂ ਤੋਂ ਰੰਗਮੰਚ ਵਿੱਚ ਜੁੜੇ ਹੋਏ ਹਨ ਔਰ ਸਨ 2001 ਔਜਲਾ ਬਰੈਂਪਟਨ ਵਿਖੇ ਇੱਕ ਔਰਤ ਦੀ ਸੰਸਥਾ ਬਣਾਈ, ਜਿਸ ਦਾ ਨਾਂ ਸੀ ਸਾਂਝਾ ਵਿਰਸਾ। ਸਾਂਝਾ ਵਿਰਸਾ ਇਹ ਔਰਤਾਂ ਦੀ ਉਹ ਸੰਸਥਾ ਸੀ ਜੋ ਔਰਤਾਂ ਦੀ ਅਗਵਾਈ 'ਚ ਕਈ ਸਾਲਾਂ ਤੱਕ ਖੇਡਾਂ ਅਤੇ ਕਈ ਹੋਰ ਪ੍ਰੋਗਰਾਮ ਉਲੀਕਦੇ ਰਹੇ ਹਨ। ਅੱਗੇ ਹਨ ਜੀ ਹੀਰਾ ਸਿੰਘ ਹੰਸਪਾਲ। ਇਹਨਾਂ ਨੇ ਭਾਜੀ ਗੁਰਸ਼ਰਨ ਹੋਰਾਂ ਨਾਲ ਵੀ ਨਾਟਕ ਖੇਡੇ ਹਨ। ਪਿਛਲੇ ਕਈ ਸਾਲਾਂ ਤੋਂ ਇਹ ਟੀਮ ਨਾਲ ਕੰਮ ਕਰ ਰਹੇ ਹਨ। ਪੇਸ਼ੇ ਤੋਂ ਇੰਜੀਨੀਅਰ ਰਹੇ ਹਨ। ਮੀਡੀਆ ਨਾਲ ਵੀ ਜੁੜੇ ਹੋਏ ਹਨ। ਕਵਿਤਾ ਵੀ ਲਿਖਦੇ ਹਨ। ਚੇਤਨਾ ਕਲਚਰਲ ਸੈਂਟਰ ਦੀ ਟੀਮ ਦੇ ਮੈਨੇਜਰ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਹਨ। ਅੱਗੇ ਹਨ ਜੀ ਜੀਆ ਔਜਲਾ। ਜੀਆ ਔਜਲਾ ਆਪਣੇ ਮਾਪਿਆਂ ਨਾਲ ਕਿਚਨਰ ਰਹਿੰਦੀ ਹੈ ਅਤੇ ਪਹਿਲੀ ਵਾਰ ਹੀ ਨਾਟਕ 'ਚ ਹਿੱਸਾ ਲਿਆ ਹੈ। ਇਹ ਨਾਹਰ ਸਿੰਘ ਔਜਲਾ ਦੀ ਪੋਤੀ ਲੱਗਦੀ ਹੈ। ਪਲੀਜ਼ ਇੱਕ ਵਾਰ ਜ਼ੋਰ ਦੀ ਤਾੜੀਆਂ ਮਾਰੀ। Very nice, we are all proud of you. Karamjit Gill ਬੜੇ ਲੰਬੇ ਸਮੇਂ ਤੋਂ ਰੰਗਮੰਚ ਨਾਲ ਜੁੜੇ ਹੋਏ ਕਲਾਕਾਰ ਹਨ। ਸੋਸ਼ਲ ਐਕਟਿਵਿਸਟ ਵੀ ਹਨ। ਗਰੀਬ ਬੇਸਹਾਰਾ ਰੋਗੀਆਂ ਦੀ ਮਦਦ ਕਰਦੇ ਹਨ। ਉਹਨਾਂ ਦੀ ਮਦਦ ਕਰਨ ਲਈ ਇੱਕ ਸਹਾਇਤਾ ਇੱਕ ਸੰਸਥਾ ਨਾਲ ਵੀ ਜੁੜੇ ਹੋਏ ਹਨ। ਪਾਰਕਾਂ ਵਗੈਰਾ 'ਚੋਂ ਸਫਾਈ ਕਰਨ ਲਈ ਵਲੰਟੀਅਰ ਦਾ ਕੰਮ ਵੀ ਕਰਦੇ ਹਨ। ਇਹਨਾਂ ਤੋਂ ਬਾਅਦ ਹਨ ਸ਼ਿਗਾਰਾ ਸਮਰਾ। ਕਈ ਦਹਾਕਿਆਂ ਤੋਂ ਰੰਗਮੰਚ ਨਾਲ ਜੁੜੇ ਹੋਏ ਵਧੀਆ ਸਿੰਗਰ ਹਨ। ਅਗਾਂਹ ਵਧੂ ਵਿਚਾਰਾਂ ਨਾਲ ਜੁੜੇ ਹੋਏ ਹਨ। ਅੱਗੇ ਹਨ ਜੀ ਬਲਤੇਜ ਕੜਿਆਲ। ਇੱਕ ਬਹੁਤ ਹੀ ਕਮਾਲ ਦੇ ਅਦਾਕਾਰ ਤੇ ਗੀਤਕਾਰ ਹਨ। ਜਿਵੇਂ ਅਸੀਂ ਸੁਣਿਆ ਹੀ ਇਹਨਾਂ ਦੀ ਆਵਾਜ਼ ਨੂੰ। ਗੀਤ ਲਿਖਣ ਦਾ ਸ਼ੌਂਕ ਵੀ ਰੱਖਦੇ ਹਨ। ਕਈ ਗੀਤ ਵੀ ਰਿਕਾਰਡ ਕਰਵਾਏ ਹਨ। ਪਿਛਲੇ ਕਈ ਸਾਲਾਂ ਤੋਂ ਚੇਤਨਾ ਕਲਚਰਲ ਸੈਂਟਰ ਦੇ ਉੱਘੇ ਮੈਂਬਰ ਹਨ। ਅੱਗੇ ਹਨ ਜੀ ਨਿਰਮਲ ਸਿੱਧੂ ਜੀ। ਕਈ ਦਹਾਕਿਆਂ ਤੋਂ ਰੰਗਮੰਚ ਨਾਲ ਜੁੜੇ ਹੋਏ ਹਨ। ਕਈ ਹਿੰਦੀ ਤੇ ਅੰਗਰੇਜ਼ੀ ਦੇ ਨਾਟਕਾਂ ਵਿੱਚ ਵੀ ਹਿੱਸਾ ਲੈ ਚੁੱਕੇ ਹਨ। ਹਿੰਦੀ ਅਤੇ ਪੰਜਾਬੀ 'ਚ ਸ਼ਾਇਰੀ ਕਰਨ ਦਾ ਵੀ, ਲਿਖਣ ਦਾ ਵੀ ਸ਼ੌਂਕ ਰੱਖਦੇ ਹਨ ਤੇ ਅੱਜ ਦੇ ਨਾਟਕ ਵਿੱਚ ਸਾਡੇ ਤਾਊ ਜੀ ਹੈਗੇ ਨੇ। ਬਿਕਰਮਜੀਤ ਰਖੜਾ ਜੀ ਲੰਮੇ ਸਮੇਂ ਤੋਂ ਰੰਗਮੰਚ ਨਾਲ ਜੁੜੇ ਹੋਏ ਹਨ। ਰੰਗਮੰਚ ਇਹਨਾਂ ਦੀ ਜ਼ਿੰਦਗੀ ਦਾ ਇੱਕ ਅਟੁੱਟ ਅੰਗ ਹੈ। ਹਰ ਕਰੈਕਟਰ ਨੂੰ ਨਿਭਾਉਣ ਦਾ ਬਲ ਰੱਖਦੇ ਹਨ। ਅੱਗੇ ਹਨ ਜੀ ਅਮਨਦੀਪ ਮੰਗਟ। ਲੰਮੇ ਸਮੇਂ ਤੋਂ ਨਾਟਕ ਨਾਲ ਜੁੜੇ ਹੋਏ ਹਨ। ਪ੍ਰੋਫੈਸ਼ਨ ਦੇ ਤੌਰ ਤੇ ਇੱਕ ਸਫਲ ਰਿਐਲਟਰ ਵੀ ਹਨ। ਰਿਸ਼ਤੇ ਤੋਂ ਸਨ 2014 ਚ ਇਹਨਾਂ ਨੇ ਡਾਕਟਰ ਸਤੀਸ਼ ਕੁਮਾਰ ਵਰਮਾ ਦੇ ਨਾਟਕ 'ਚ ਵੀ ਹਿੱਸਾ ਲਿਆ ਸੀ।
ਓਕੇ ਜੀ, ਓਕੇ। ਅੱਗੇ ਹਨ ਰਮਨਦੀਪ ਕੌਰ। ਰੰਗਮੰਚ ਨੂੰ ਦਿਲੋਂ ਮੁਹੱਬਤ ਕਰਦੇ ਹਨ। ਨਾਟਕ ਦੀ ਰਿਹਰਸਲ ਕਰਦਿਆਂ ਇਹ ਰੋਟੀ ਤੱਕ ਖਾਣਾ ਭੁੱਲ ਜਾਂਦੇ ਹਨ। ਪਿਛਲੇ ਕਈ ਮਹੀਨਿਆਂ ਤੋਂ ਰੰਗਮੰਚ ਨੂੰ ਸਮਰਪਿਤ ਹਨ। ਏਅਰਪੋਰਟ ਤੇ ਹਫਤੇ ਦੇ ਸੱਤੇ ਦਿਨ ਜੌਬ ਵੀ ਕਰਦੇ ਹਨ। ਔਰ ਇਹ ਰੋਟੀ ਨਹੀਂ ਖਾਂਦੇ, ਤਾਂ ਹੀ ਇੰਨੇ ਗੁੱਸੇ ਵਾਲੇ ਹੈਗੇ ਨੇ। ਟਾਈਮ ਤੇ ਰੋਟੀ ਖਾ ਲਿਆ ਕਰੋ, ਠੀਕ ਹੈ। ਹੁਣ ਜੀ ਪੁਸ਼ਪਰੂਪ ਬਰਾੜ ਜੀ, ਪੁਸ਼ਪਰੂਪ ਬਰਾੜ, ਇਹ ਸਾਡੀ ਟੀਮ ਨਾਲ, ਇਹ ਵੀ ਇਹਨਾਂ ਦੀ ਟੀਮ ਨਾਲ ਜੁੜੇ ਨਵੇਂ ਅਦਾਕਾਰ ਹਨ। ਪੇਸ਼ੇ ਤੋਂ ਡਾਕਟਰ ਹਨ। ਰੰਗਮੰਚ 'ਚ ਉੱਘੀ ਦਿਲਚਸਪੀ ਰੱਖਦੇ ਹਨ। ਦੱਬ ਕੇ ਮਿਹਨਤ ਕਰਦੇ ਹਨ। ਅੱਗੇ ਹਨ ਜੀ ਸੁਰਿੰਦਰ ਗਿੱਲ ਜੀ, ਲੰਮੇ ਸਮੇਂ ਤੋਂ ਰੰਗਮੰਚ ਨਾਲ ਜੁੜੇ ਹੋਏ ਹਨ। ਚੇਤਨਾ ਕਲਚਰਲ ਸੈਂਟਰ ਟੋਰਾਂਟੋ ਦਾ ਟੈਕਨੀਕਲ ਡਾਇਰੈਕਟਰ ਵੀ ਹਨ। ਸ਼ੁਕਰੀਆ ਜੀ, thank you ਜੀ। ਕਿਸੇ ਦੀ ਇੰਟਰੋਡਕਸ਼ਨ ਰਹਿ ਗਈ ਹੋਏ ਤਾਂ ਇੱਕ ਵਾਰ ਜ਼ੋਰ ਦੀ ਤਾੜੀਆਂ ਨਾਲ ਫਿਰ ਦੁਬਾਰਾ ਮੋਟੀਵੇਟ ਕਰੀਏ, ਸਵਾਗਤ ਕਰੀਏ। ਔਜਲਾ ਸਾਹਿਬ, ਔਜਲਾ ਜੀ, ਤੁਸੀਂ ਬੋਲਣਾ ਕੋਈ ਨਹੀਂ, ਹਜੇ ਐਵੇਂ ਫੜਾ ਦਿਓ, ਫੋਟੋ ਨਹੀਂ ਆਈ। ਮੈਂ ਕਿਹਾ ਅਜੇ ਬੇਸ਼ੱਕ ਐਵੇਂ ਹੀ ਦੇ ਦਿਓ, ਨਾਮ ਨਹੀਂ ਲੱਗ।
ਬਹੁਤ ਬਹੁਤ ਸ਼ੁਕਰੀਆ ਜੀ। ਖਾਸ ਤੌਰ ਤੇ ਹੁਣ ਸਾਡੇ ਗਲਾਂ 'ਚ ਤਮਗੇ ਪਾ ਰਹੇ ਸਰਦਾਰ ਇੰਦਰਜੀਤ ਸਿੰਘ ਬੱਲ ਜੀ। ਕੋਈ ਵੀ ਇੱਥੇ ਇਵੈਂਟ ਹੋਵੇ ਜੀ, ਕੋਈ ਚਾਹੇ ਨਾਟਕ ਹੋ ਰਿਹਾ, ਕਿਸੇ ਕਿਸਮ ਦੀ ਜਿਹੜੀ ਪ੍ਰੋਗਰੈਸਿਵ ਇਵੈਂਟ ਹੈ, ਇਹ ਡਟ ਕੇ ਸਪੋਰਟ ਕਰਦੇ ਆ ਜੀ। ਇਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ ਜੀ, ਹਰ ਇਵੈਂਟ ਦੀ ਸਪੋਰਟ। Thank you ਜੀ, thank
ਬਹੁਤ ਵਧੀਆ, thank you.
ਤੁਹਾਡਾ ਦਿਲ ਜ਼ਰੂਰ ਖੁਸ਼ ਹੋਇਆ ਹੈਗਾ। ਮੈਂ ਥੱਲੇ ਕਰਦਾ, ਤੁਸੀਂ ਫੋਟੋ ਲੈ ਲਓ, ਮੈਂ ਥੱਲੇ ਕਰਦਾ। ਥੱਲੇ ਇੱਕ ਮਿੰਟ, ਇੱਕ ਸ਼ਾਲ ਹੋਰ ਦੇ। ਹਾਂ, ਆਓ ਨਾ, ਆਓ।
ਦੇਖੋ ਬੇਟਾ, ਫਰੇਮ ਹੈ ਪੂਰਾ।
ਇੱਕ ਮਿੰਟ ਰੁਕ ਜਾਓ ਜੀ। ਸਤਪਾਲ ਸਿੰਘ ਜੌਹਲ, ਜੋ ਸਾਡੇ ਸਕੂਲ ਟਰੱਸਟੀ ਨੇ ਵਾਰਡ 9 ਤੇ 10 ਤੋਂ ਤੇ ਵਾਈਸ ਚੇਅਰ ਨੇ, ਚੇਅਰ ਬਣ ਗਏ ਹੁਣ, ਵਾਈਸ ਚੇਅਰ ਆ ਤੇ ਚੇਅਰ ਬਣ ਜਾਣਗੇ ਹੁਣ ਅਗਾਂਹ ਤੋਂ। ਉਹ ਆਪਣਾ ਸਮਾਂ ਕੱਢ ਕੇ ਆਏ ਆ ਤੇ ਇਹ ਸਾਡੀ ਟੀਮ ਬਾਰੇ ਉਹ 2 ਮਿੰਟ ਸ਼ਬਦ ਅੱਜ।
ਬਹੁਤ ਬਹੁਤ ਧੰਨਵਾਦ। ਮੈਂ ਦੇਖ ਰਿਹਾ ਸੀ ਕਿ ਬਿਲਕੁਲ ਇਕਾਗਰਚਿੱਤ ਹੋ ਕੇ ਤੁਸੀਂ ਸਾਰਾ ਆਨੰਦ ਮਾਣਿਆ ਦੋਵੇਂ ਨਾਟਕਾਂ ਦਾ, ਔਰ ਦਰਸ਼ਕਾਂ ਨੂੰ ਆਮ ਤੌਰ ਤੇ ਇੰਨੇ ਪਿਆਰ ਦੇ ਨਾਲ ਜੁੜਦਿਆਂ ਜਦੋਂ ਦੇਖਦੇ ਹਾਂ ਤੇ ਫਿਰ ਸਾਨੂੰ ਲੱਗਦਾ ਹੁੰਦਾ ਕਿ ਜਿਹੜੇ ਕਲਾਕਾਰ ਹੈ, ਉਹਨਾਂ ਦੇ ਕੰਮ ਦੇ ਵਿੱਚ ਜੀ।
Thank you chairman ਸਾਹਿਬ। ਉਹਨਾਂ ਦੇ ਕੰਮ ਦੇ ਵਿੱਚ ਕੋਈ ਵਿਲੱਖਣਤਾ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਬਖੂਬੀ ਨਾਹਰ ਔਜਲਾ ਜੀ ਨੇ ਦੱਸਿਆ ਸੀ ਨਾ, ਪਾਸ਼ ਉਹਨਾਂ ਦੀਆਂ ਲਾਈਨਾਂ, ਕਿ ਪੰਜਾਬੀ ਵੀ ਕਿਸੇ ਕੌਮ ਦੀ ਭਾਸ਼ਾ ਨੂੰ, ਉਹਨਾਂ ਦੇ ਸੱਭਿਆਚਾਰ ਨੂੰ ਖਤਮ ਕਰਨਾ ਤੇ ਉਹਨਾਂ ਦੀ ਭਾਸ਼ਾ ਨੂੰ ਖਤਮ ਕਰ ਦਿਓ। ਇਹਦੀ ਉਦਾਹਰਣ ਗਾਹੇ ਬਗਾਹੇ ਮੈਨੂੰ ਮਿਲਦੀ ਰਹਿੰਦੀ ਹੈ। ਕੱਲ੍ਹ ਮੈਨੂੰ ਤਾਜ਼ੀ ਤਾਜ਼ੀ ਮਿਲੀ ਇੱਕ ਉਦਾਹਰਣ। ਨੌਜਵਾਨ ਪੰਜਾਬ ਤੋਂ ਆਇਆ ਹੋਇਆ ਹੈ, ਪੜ੍ਹ ਲਿਖ ਕੇ 3 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਪਰ ਕਈ ਕੁੱਟ ਕੁਟਾਪਿਆਂ 'ਚ ਚਾਰਜ ਹੋ ਗਿਆ, ਵਾਪਸ ਵੀ ਚਲਾ ਗਿਆ, ਵਾਪਸ ਫੇਰ ਆ ਗਿਆ। ਤੇ ਜਦੋਂ ਗੱਲਬਾਤ ਹੋਈ ਤੇ ਉਹ ਪੰਜਾਬੀ ਬੋਲੇ, ਤੇ ਮੈਂ ਉਹਨੂੰ ਕਿਸੇ ਵਜ੍ਹਾ ਕਰਕੇ ਕਿਹਾ ਵੀ ਆਪਣਾ ਨਾਂ ਲਿਖਿਓ। ਉਹ ਕਹਿੰਦਾ, ਮੈਂ ਪੰਜਾਬੀ ਲਿਖ ਨਹੀਂ ਸਕਦਾ, ਪੜ੍ਹ ਨਹੀਂ ਸਕਦਾ, ਬੋਲ ਸਕਦਾ, ਕਿਉਂਕਿ ਮਾਂ ਪਿਓ ਨੇ ਜਿੱਥੇ ਪੜ੍ਹਾਇਆ ਉੱਥੇ ਪੰਜਾਬੀ ਹੈ ਨਹੀਂ ਸੀ। ਪੰਜਾਬ ਦੇ ਵਿੱਚ ਹੀ ਪੜ੍ਹਿਆ, ਪੰਜਾਬ 'ਚ ਹੀ ਜੰਮਿਆ, ਪੰਜਾਬ 'ਚ ਹੀ ਪਲਿਆ। ਸੋ ਮੈਨੂੰ ਲੱਗਦਾ ਹੁੰਦਾ ਕਿ ਜਿਹੜੀ ਦਿਸ਼ਾ ਤੇ ਦਸ਼ਾ ਉੱਥੇ ਅਪਣਾਈ ਪਿਛਲੇ 40 ਸਾਲਾਂ 'ਚ, ਅੱਜ ਜਿੱਥੇ ਪਹੁੰਚੇ ਹਾਂ, ਤੇ ਲੱਗਦਾ ਕਿ ਸਾਨੂੰ ਥੋੜ੍ਹਾ ਜਿਹਾ ਉੱਥੇ ਦਿਸ਼ਾ ਦੇ ਵਿੱਚ ਹੁਣ ਐਡਜਸਟਮੈਂਟ ਕਰਨ ਦੀ ਲੋੜ ਹੈ। ਪਰ ਇਹ ਜਿਹੜੀ ਦਿਸ਼ਾ ਇਸ ਤਰ੍ਹਾਂ ਦੇ ਮਹਾਨ ਗਰੁੱਪਾਂ ਦੇ ਕਰਕੇ ਅਸੀਂ ਇੱਥੇ ਅਪਣਾਈ ਹੈ, ਇਹ ਬੜੀ ਸ਼ਲਾਘਾਯੋਗ ਹੈ। ਔਰ ਆਪਾਂ ਦੇਖ ਰਹੇ ਹਾਂ ਕਿ ਇਹ ਜੋ ਸਾਡੀ ਅੱਜ ਵਿਸ਼ਵ ਪੰਜਾਬੀ ਕਾਨਫਰੰਸ ਹੈ, ਵਿਸ਼ਵ ਪੰਜਾਬੀ ਭਵਨ ਦੇ ਵਿੱਚ ਹੋ ਰਹੀ ਹੈ, ਬਰੈਂਪਟਨ ਦੇ ਵਿੱਚ ਹੋ ਰਹੀ ਆ। ਔਰ ਇਹ ਜਿਹੜੀ ਸਟੇਜ ਹੈ ਵਿਸ਼ਵ ਪੰਜਾਬੀ ਭਵਨ ਦੀ, ਆਪਾਂ ਦੇਖ ਰਹੇ ਹਾਂ ਕਿ ਬੜੇ ਥੋੜ੍ਹੇ ਸਮੇਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਇਹ ਨਾਂ ਹੋ ਗਿਆ ਤੇ ਦੁਨੀਆ ਭਰ ਦੀਆਂ ਅਦਬੀ ਸ਼ਖਸੀਅਤਾਂ ਦੇ ਲਈ ਇਹ ਮਾਣਮੱਤੀ ਸਟੇਜ ਹੋ ਗਈ। ਸੋ ਇਸ ਤਰ੍ਹਾਂ ਦੀ ਸੋਚ ਅਕਾਲ ਪੁਰਖ ਪਰਮਾਤਮਾ ਕਿਸੇ ਪ੍ਰਾਣੀ ਦੇ ਅੰਦਰ ਆਪ ਹੀ ਪਾਉਂਦੇ ਹੈ ਤੇ ਇਹ ਸੁਭਾਗੀ ਸੋਚ ਹੈ ਜੋ ਉਹ ਸਾਡੇ ਚੇਅਰਮੈਨ ਦਲਬੀਰ ਸਿੰਘ ਕਥੂਰੀਆ ਹੋਣਾਂ ਦੇ ਮਨ ਦੇ ਵਿੱਚ ਪਰਮਾਤਮਾ ਨੇ ਪਾਈ ਤੇ ਇੱਥੋਂ ਤੱਕ ਪਹੁੰਚੇ। ਸੋ ਅਸੀਂ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਆਪਣੀ ਸ਼ਕਤੀ ਦੇ ਨਾਲ ਜੋ ਹੈ ਸਾਨੂੰ ਸਾਰਿਆਂ ਨੂੰ ਜੋੜ ਕੇ ਰੱਖਣ। ਮੈਂ ਦੇਖ ਰਿਹਾ ਕੰਵਰ ਸੰਧੂ ਜੀ ਬੈਠੇ ਆ, ਸਾਡੇ ਬਿਰਦੀ ਸਾਹਿਬ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਗਰਾ ਸਾਹਿਬ, ਡਾਕਟਰ ਬਣਨ ਵਾਲੇ ਬਹੁਤ ਜਲਦ, ਨਾਗਰਾ ਸਾਹਿਬ, ਬਾਜਵਾ ਜੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਖਾਸ ਤੌਰ ਤੇ ਇਹ ਦੋਨੋਂ ਹੀ ਨਾਟਕਾਂ ਦੇ ਲਈ ਜੋ ਇਹ ਕਲਾਕਾਰਾਂ ਨੇ ਕਰ ਵਿਖਾਇਆ ਤੇ ਅਸੀਂ ਜੋ ਸਾਰੇ ਸੀਜ਼ਨ ਦੇ ਦੌਰਾਨ ਪਾਰਕਾਂ 'ਚ ਜਗ੍ਹਾ ਜਗ੍ਹਾ ਇਹ ਦੇਖਦੇ ਰਹਿੰਦੇ ਹਾਂ, ਮਾਣਦੇ ਰਹਿੰਦੇ ਹਾਂ। ਔਰ ਨਾਟਕ ਸਿਰਫ ਇਹ ਮਨੋਰੰਜਨ ਵਾਸਤੇ ਨਹੀਂ, ਸਾਡੇ ਬੱਲ ਸਾਹਿਬ ਜਾਣਦੇ ਹੈ, ਇਹਨਾਂ ਦਾ ਨਾਹਰ ਪਰਿਵਾਰ ਦਾ, ਔਜਲਾ ਜੀ ਪਰਿਵਾਰ ਦਾ ਬਹੁਤ ਲੰਬਾ ਯੋਗਦਾਨ ਹੈ। ਔਰ ਇਹਨਾਂ ਦੇ ਸਾਰੇ ਨਾਟਕਾਂ ਦੇ ਵਿੱਚ ਇਸ ਤਰ੍ਹਾਂ ਦੇ ਸੁਨੇਹੇ ਜਿਨ੍ਹਾਂ ਨੂੰ ਆਪਾਂ ਦੇਖ ਕੇ ਮਾਣਦੇ ਵੀ ਹਾਂ ਤੇ ਉਹਨਾਂ ਦੇ ਵਿੱਚੋਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਿੱਖਿਅਤ ਕਰਕੇ ਹੋਰ ਇਸ ਸਮਾਜ ਦੇ ਵਿੱਚ ਅੱਗੇ ਵਧਦੇ ਹਾਂ। ਇਹ ਮਾਈਕ ਸ਼ਾਇਦ ਹੁਣ ਬੰਦ ਹੋ ਚੁੱਕਾ ਹੈ ਤੇ ਪਰ ਬਹੁਤ ਬਹੁਤ ਧੰਨਵਾਦ। ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਅਸੀਂ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਜਿਹੜੀ ਇਹ ਦਿਸ਼ਾ ਤੁਸੀਂ ਕਮਿਊਨਿਟੀ ਨੇ ਮੈਨੂੰ ਚੁਣ ਕੇ ਭੇਜਿਆ ਸੀ ਇੰਨੇ ਵੱਡੇ ਮੈਂਡੇਟ ਦੇ ਨਾਲ, ਤੇ ਫਿਰ ਅਸੀਂ ਉੱਥੇ ਜਾ ਕੇ ਕੋਸ਼ਿਸ਼ ਕੀਤੀ ਕਿ ਜੋ ਤੁਹਾਡੇ ਮਨ ਦੀ ਗੱਲ ਹੈ ਕਿ ਅਸੀਂ ਹੁਣ ਆਏ ਹਾਂ, ਵਾਪਸ ਆਪਾਂ ਜਾਣਾ ਨਹੀਂ, ਇੱਥੋਂ ਹੀ ਆਪਾਂ ਆਪਣੇ ਸੱਭਿਆਚਾਰ ਨੂੰ, ਆਪਣੀਆਂ ਉਹ ਜੋ ਪੁਰਾਤਨ ਖੇਡਾਂ ਹਨ ਜਾਂ ਫਿਰ ਸਾਡੀ ਪੰਜਾਬੀ ਬੋਲੀ ਭਾਸ਼ਾ ਹੈ, ਸਾਡੀਆਂ ਕਲਾਵਾਂ ਹਨ, ਉਹ ਅਸੀਂ ਅਗਲੀ ਪੀੜ੍ਹੀ ਦੇ ਵਿੱਚ ਦੇ ਕੇ ਜਾਣੀ ਹੈ। ਤੇ ਉਹ ਅਗਲੀ ਪੀੜ੍ਹੀ ਦੇ ਵਿੱਚ ਦੇਣ ਦੇ ਲਈ ਮੈਨੂੰ ਲੱਗਦਾ ਸੀ ਵੀ ਜਿਹੜਾ ਸਕੂਲ ਹੈ ਉਹ ਬਹੁਤ ਵਧੀਆ ਇੱਕ ਢੁਕਵਾਂ ਉਹ ਸਟੇਜ ਹੈ, ਪਲੇਟਫਾਰਮ ਹੈ। ਉੱਥੋਂ ਹੀ ਫਿਰ ਜਾਂਦਿਆਂ ਮੈਂ ਪੰਜਾਬੀ ਜਿਹੜੀ ਅੱਜ ਵੀ ਵਾਰਡ 9, 10 ਬਰੈਂਪਟਨ ਦੇ ਸਾਰੇ ਸਕੂਲਾਂ 'ਚ ਲਾਗੂ ਹੋ ਚੁੱਕੀ ਹੈ, ਜਿਹੜੇ ਸੈਕੰਡਰੀ ਸਕੂਲ ਆ, ਔਰ ਉੱਥੇ ਹਰ ਸ਼ਨੀਚਰਵਾਰ ਐਤਵਾਰ ਨੂੰ ਕਲਾਸਾਂ ਜਿਹੜੀਆਂ ਲੱਗਦੀਆਂ, 2 ਦਰਜਨ ਭਾਸ਼ਾਵਾਂ ਅਸੀਂ ਉਹਦੇ ਵਿੱਚ ਦੇ ਰਹੇ ਹਾਂ ਬੱਚਿਆਂ ਨੂੰ ਪੰਜਾਬੀ।